ਬੀਜੇਪੀ ਦੀ ਸਰਕਾਰ ਫਿਰ ਦੇਸ਼ ਦੇ ਵਿੱਚ ਅੱਗੇ ਵੱਧਦੀ ਪਈ ਹੈ ਔਰ ਉਹਨਾਂ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਵਧ ਰਹੀ ਹੈ ਕਿ ਪੰਜਾਬ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਜਿਹੜਾ ਹੈ ਉਹ ਪੈਦਾ ਹੋਇਆ ਪਿਆ। ਗੱਲ ਕੀਤੀ ਸੀ ਬਦਲਾਵ ਦੀ, ਉਹ ਬਦਲਾਵ ਦੀ ਗੱਲ ਘੱਟ ਕੀਤੀ ਹੈ ਤੇ ਬਦਲੇ ਦੀ ਰਾਜਨੀਤੀ ਦੀ ਗੱਲ ਪੰਜਾਬ ਦੀ ਧਰਤੀ ਤੇ ਉਹਨਾਂ ਨੇ ਜ਼ਿਆਦਾ ਕੀਤੀ ਹੈ।
ਭਗਵੰਤ ਮਾਨ ਹਰੇਕ ਸਟੇਜ ਤੋਂ ਇਹ ਗੱਲ ਕਹਿੰਦਾ, 13-0 ਨਹੀਂ 14-0 ਹੋਣਗੀਆਂ ਚੰਡੀਗੜ੍ਹ ਸਮੇਤ।
0-13 ਜ਼ਰੂਰ ਹੋ ਸਕਦਾ, 13-0 ਨਹੀਂ। ਔਰ ਮੇਰੇ ਖਿਆਲ 'ਚ ਅੱਜ ਸ਼ਾਇਦ ਉਹਨਾਂ ਨੂੰ ਉਮੀਦਵਾਰ ਜਿਹੜੇ ਆ ਤਲਾਸ਼ਣ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਦਿੱਕਤ ਆ ਰਹੀ ਹੈ, ਕਾਂਗਰਸ ਪਾਰਟੀ ਦਾ ਸਹਾਰਾ ਲੈਣਾ ਪੈ ਰਿਹਾ। ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰਸ ਨੇ ਉਹਨਾਂ ਦੇ ਵਿੱਚ ਘੁਸਪੈਠ ਕਰਕੇ ਤੇ ਉਹਨਾਂ ਨੂੰ ਸ਼ਾਮਿਲ ਕਰਾ ਕੇ ਤੇ ਉਮੀਦਵਾਰ ਬਣਾ ਰਿਹਾ ਅੱਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ Faridkot ਦੇ ਵਿੱਚ ਐਸਸੀ ਵਿੰਗ ਦੀ ਵਰਕਸ਼ਾਪ ਹੋਈ ਹੈ, ਤਾਂ ਤਮਾਮ ਜਿਹੜੇ ਐਸਸੀ ਵਿੰਗ ਦੇ ਲੀਡਰ ਇੱਥੇ ਪਹੁੰਚੇ ਨੇ। ਤਾਂ ਸੁਖਜਿੰਦਰ ਡੈਣੀ ਸਾਡੇ ਨਾਲ ਗੱਲਬਾਤ ਕਰਦੇ ਹਾਂ। ਡੈਣੀ ਸਾਹਿਬ, ਕਿਵੇਂ ਦੇਖੀ ਅੱਜ ਦੀ ਵਰਕਸ਼ਾਪ? ਸਪੈਸ਼ਲ ਤੌਰ ਤੇ ਪਹੁੰਚੇ ਹੋ ਤੁਸੀਂ ਅੰਮ੍ਰਿਤਸਰ ਤੋਂ।
ਅੱਜ ਪਾਰਟੀ ਦੇ ਅੰਦਰ ਇੱਕ ਵੱਡਾ ਫੈਸਲਾ ਲਿਆ ਸੀਗਾ, ਜਿਨ੍ਹਾਂ ਦੇ ਵਿੱਚ AICC ਦੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਐਸਸੀ ਸੈੱਲ ਦੇ ਚੇਅਰਮੈਨ ਰਾਜੇਸ਼ ਲਲੋਟੀਆ ਜੀ ਉਹ ਆਏ ਸੀਗੇ ਔਰ ਉਹਨਾਂ ਨੇ ਆ ਕੇ ਤੇ ਪੰਜਾਬ ਦੇ ਵਿੱਚ ਇੱਥੇ Faridkot ਦੀ ਜਿਹੜੀ ਹੈ ਸੀਟ ਸਾਡੀ, ਇੱਥੇ ਉਹਨਾਂ ਨੇ ਜਗ੍ਹਾ ਨੂੰ ਚੁਣ ਕੇ ਤੇ ਇੱਥੇ ਆਪਣੇ ਕੁਝ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਅਨੁਸੂਚਿਤ ਜਾਤੀ ਦੇ ਨਾਲ ਔਰ ਵੱਖ-ਵੱਖ ਵਰਗਾਂ ਦੇ ਨਾਲ ਸੰਬੰਧਿਤ ਸਾਥੀ ਨੇ, ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਹੈ ਔਰ ਪਾਰਟੀ ਦਾ ਸੰਦੇਸ਼ ਜੋ ਆਉਣ ਵਾਲੀ ਦੇਸ਼ ਦੀ ਇਲੈਕਸ਼ਨ ਹੈ ਉਹਦੇ ਨਾਲ ਸੰਬੰਧਿਤ ਵੀ ਜਿਹੜਾ ਦਿੱਤਾ ਹੈ। ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਤੇ ਕਿਸ ਤਰ੍ਹਾਂ ਪਹਿਰਾ ਦੇਣਾ ਹੈ, ਭਾਰਤ ਦੇ ਸੰਵਿਧਾਨ ਨੂੰ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਚਾਉਣਾ ਹੈ, ਉਸ ਦੇ ਬਾਰੇ ਵੀ ਉਹ ਖੁੱਲ੍ਹ ਕੇ ਇੱਥੇ ਜਿਹੜੀ ਹੈ Faridkot ਸਾਡੇ ਸ਼ੇਖ ਬਾਬਾ ਫਰੀਦ ਦੀ ਪਾਵਨ ਧਰਤੀ ਹੈ, ਇੱਥੇ ਲੋਕਾਂ ਨੂੰ ਖੁੱਲ੍ਹ ਕੇ ਸੰਦੇਸ਼ ਦੇ ਕੇ ਗਏ ਨੇ।
ਕਿਹਾ ਜਾ ਰਿਹਾ ਹੈ ਕਿ ਹੋਈ ਮੀਟਿੰਗ ਸੀਗੀ ਤੇ ਪਰ ਰੈਲੀ ਦਾ ਰੂਪ ਧਾਰਿਆ, ਵਾਕਈ ਮੰਨਦੇ ਹੋ?
ਬਿਲਕੁਲ, ਕਾਂਗਰਸ ਪਾਰਟੀ ਦਾ ਜਿਹੜਾ ਅੱਜ ਇੱਕ ਜੋਸ਼ ਹੈ, ਮੈਂ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ ਆਉਣਾ ਹੈ। ਸਰਦਾਰ ਅਮਰਿੰਦਰ ਸਿੰਘ Raja Warring ਸਾਹਿਬ ਸਾਡੇ ਪਾਰਟੀ ਦੇ ਪ੍ਰਧਾਨ ਔਰ CLP ਦੇ ਲੀਡਰ ਸਰਦਾਰ Partap Singh Bajwa ਸਾਹਿਬ, ਇਹਨਾਂ ਦੇ ਨਾਲ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਔਰ ਇੱਕੋ ਗੱਲ ਸਾਹਮਣੇ ਉੱਭਰ ਕੇ ਆਉਂਦੀ ਹੈ ਕਿ ਜਿਹੜਾ ਇੱਕ ਪਿਆਰ, ਸਤਿਕਾਰ, ਜੋਸ਼, ਹੁਲਾਰਾ ਕਾਂਗਰਸ ਪਾਰਟੀ ਦੇ ਪ੍ਰੋਗਰਾਮਾਂ ਦੇ ਪ੍ਰਤੀ, ਕਾਂਗਰਸ ਪਾਰਟੀ ਦੇ ਕਾਰਜਕ੍ਰਮਾਂ ਦੇ ਪ੍ਰਤੀ ਝਲਕਦਾ ਨਜ਼ਰ ਆਉਂਦਾ, ਉਹ ਸਾਫ਼ ਸੰਕੇਤ ਦੇ ਰਿਹਾ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਚੋਣ ਹੈ ਉਸ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈ ਕਾਂਗਰਸ ਨੂੰ ਵੱਡੀ ਜਿੱਤ ਇੱਥੋਂ ਦੇ ਕੇ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੱਧ ਤੋਂ ਵੱਧ ਆਪਣੇ ਜਿਹੜੇ MP ਬਣਾ ਕੇ ਭੇਜਣ।
ਸੁਖਜਿੰਦਰ ਡੈਣੀ ਦਾ ਥੋੜ੍ਹਾ ਜਿਹਾ ਜਨਤਕ ਕਰ ਦਿਓ, ਸਿਆਸੀ ਕੈਰੀਅਰ ਕਿਸ ਤਰੀਕੇ ਦਾ ਹੈ?
ਮੇਰਾ ਸਿਆਸੀ ਕੈਰੀਅਰ ਜਿਹੜਾ ਸਫ਼ਰ ਹੈ, ਮੇਰੀ ਸ਼ੁਰੂਆਤ ਜਿਹੜੀ ਹੈ ਸਾਡੀ ਇਸ ਸ਼ੇਖ ਬਾਬਾ ਫਰੀਦ ਦੀ ਪਾਵਨ ਧਰਤੀ Faridkot ਦੇ ਨਾਲ ਬੜੀ ਪੁਰਾਣੀ ਸਾਂਝ, ਜਦੋਂ ਸਰਦਾਰ ਗਿਆਨੀ ਜੈਲ ਸਿੰਘ ਜੀ ਇੱਥੇ ਸਨ, ਮੇਰੇ ਨਾਨਾ ਜੀ ਮਰਹੂਮ ਸਰਦਾਰ ਗੁਰਮੀਤ ਸਿੰਘ ਮੰਤਰੀ ਰਹੇ ਉਹਨਾਂ ਦੀ ਵਜ਼ਾਰਤ ਦੇ ਅੰਦਰ, ਉਹਨਾਂ ਨੇ ਉਹਨਾਂ ਦੇ ਨਾਲ ਬਹੁਤ ਲੰਬਾ ਸਮਾਂ ਕੰਮ ਕੀਤਾ। ਉਹਨਾਂ ਦੇ ਨਾਲ ਸਾਡੇ ਪਰਿਵਾਰਕ ਤਲੁਕਾਤ ਜਿਹੜੇ ਸੀਗੇ ਉਹ ਸੰਬੰਧ ਬਣੇ ਸਨ। ਔਰ ਉਸ ਤੋਂ ਬਾਅਦ ਮੇਰੇ ਪਿਤਾ ਜੀ ਸਰਦਾਰ ਸਰਦੂਲ ਸਿੰਘ ਬੰਡਾਲਾ, ਉਹਨਾਂ ਨੇ ਬਹੁਤ ਲੰਬਾ ਸਮਾਂ ਪੰਜਾਬ ਦੇ ਵੱਖ-ਵੱਖ ਮੁੱਖ ਮੰਤਰੀਆਂ ਦੇ ਨਾਲ ਜਿਹੜੀ ਹੈ ਉਹ ਸੇਵਾ ਪੰਜਾਬ ਦੀ ਕੀਤੀ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਮੈਨੂੰ ਇੱਥੋਂ ਚੁਣਾਵ ਲੜਾਇਆ 2009 ਦੇ ਵਿੱਚ। ਉਸ ਤੋਂ ਪਹਿਲਾਂ ਮੈਂ ਲੋਕ ਸਭਾ ਚੋਣ ਤੋਂ ਪਹਿਲਾਂ ਪੰਜਾਬ ਦੇ ਯੂਥ ਕਾਂਗਰਸ ਦੇ ਬਤੌਰ ਉਪ ਪ੍ਰਧਾਨ ਵਜੋਂ ਮੈਂ ਯੂਥ ਕਾਂਗਰਸ 'ਚ 11 ਸਾਲ ਜਿਹੜੀ ਹੈ ਸਰਵਿਸ ਕੀਤੀ। ਉਸ ਤੋਂ ਬਾਅਦ ਜਿਹੜਾ ਹੈ ਪਾਰਟੀ ਨੇ ਮੈਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਨਰਲ ਸੈਕਟਰੀ PPCC ਦਾ ਬਣਾਇਆ। ਉਸ ਤੋਂ ਬਾਅਦ ਫਿਰ ਹਿੰਦੁਸਤਾਨ ਦੇ ਸਾਡੇ ਨੌਜਵਾਨ ਦਿਲਾਂ ਦੀ ਧੜਕਨ ਸ਼੍ਰੀ ਰਾਹੁਲ ਗਾਂਧੀ ਜੀ ਨੇ ਮੈਨੂੰ 44 ਸਾਲ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਜਿਹੜਾ ਪੰਜਾਬ ਦਾ ਕਾਰਜਕਾਰੀ ਜਿਹੜਾ ਪ੍ਰਧਾਨ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਉਹ ਥਾਪਿਆ। ਔਰ ਹੁਣ ਮੈਨੂੰ 17 ਦੇ ਵਿੱਚ MLA party ਨੇ ਬਣਾਇਆ। 17 ਤੋਂ ਲੈ ਕੇ 22 ਤੱਕ ਦਾ ਮੇਰਾ ਬਤੌਰ 5 ਸਾਲ ਦਾ MLA ਦਾ ਸਫ਼ਰ ਸੀਗਾ। ਔਰ ਹੁਣ ਅੱਗੇ ਜੋ ਜੋ ਵੀ ਜ਼ਿੰਮੇਵਾਰੀ ਪਾਰਟੀ ਜੋ ਜੋ ਵੀ ਡਿਊਟੀ ਦੇਗੀ, ਬਤੌਰ ਕਾਂਗਰਸ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਉਸ ਨੂੰ ਆਪਣੀ ਪੂਰੀ ਸੱਚੀ ਨਿਸ਼ਠਾ ਔਰ ਨਿਸ਼ਠਾ ਦੇ ਨਾਲ ਜਿਹੜਾ ਉਹ ਸਿਰ ਚੜਾਂਗਾ।
ਬਿਲਕੁਲ, ਮੇਰਾ ਮਕਸਦ ਇਹੀ ਸੀ ਸਵਾਲ ਕਰਨ ਦਾ ਸਿਆਸੀ ਕੈਰੀਅਰ ਬਾਰੇ, ਕਿਉਂਕਿ ਤੁਸੀਂ ਸਾਰਾ ਜਨਤਕ ਕਰਤਾ। ਡੈਣੀ ਦਾ ਨਾਮ ਹੈ ਜਿਹੜਾ ਫਰੀਦਕੋਟ ਰਿਜ਼ਰਵ ਸੀਟ ਤੋਂ ਸਾਹਮਣੇ ਆ ਰਿਹਾ, ਕਾਫੀ ਆਵਾਜ਼ਾਂ ਆ ਰਹੀਆਂ ਕਿ ਸੁਖਜਿੰਦਰ ਡੈਣੀ ਆਉਣ ਵਾਲੇ ਜਿਹੜੇ ਉਮੀਦਵਾਰ ਹੋ ਸਕਦੇ ਆ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ।
ਫਰੀਦਕੋਟ ਲੋਕ ਸਭਾ ਦੇ ਵਾਸੀਆਂ ਦਾ ਮੈਂ ਜਿਹੜਾ ਧੰਨਵਾਦ ਔਰ ਮੇਰਾ ਰੋਮ ਰੋਮ ਮੇਰਾ ਪਰਿਵਾਰ ਜਿਹੜਾ ਕੋਟ ਐਂਡ ਕੋਟ ਧੰਨਵਾਦ ਕਰਦਾ ਹੈ। ਔਰ ਇਸ ਪਾਰਲੀਮੈਂਟ ਨਾਲ ਸੰਬੰਧਿਤ ਸਤਿਕਾਰਯੋਗ ਲੋਕਾਂ ਦਾ ਰਿਣ ਨਹੀਂ ਜਿਹੜਾ ਉਹ ਦਿੱਤਾ ਜਾ ਸਕਦਾ, ਕਿਉਂਕਿ 2009 ਦੀ ਚੋਣ ਦੇ ਵਿੱਚ 4 ਲੱਖ ਵੋਟ ਜਿਹੜੀ ਹੈ, ਬਹੁਤ ਵੱਡਾ ਪਿਆਰ ਮੈਨੂੰ ਇੱਥੋਂ ਦੇ ਲੋਕਾਂ ਨੇ ਦਿੱਤਾ ਸੀ ਫਰੀਦਕੋਟ ਲੋਕ ਸਭਾ ਦੇ ਨੇ, ਔਰ ਉਹਨਾਂ ਦਾ ਜਿਹੜਾ ਧੰਨਵਾਦ ਪਹਿਲਾਂ ਹੀ ਨਹੀਂ ਕੀਤਾ ਜਾ ਸਕਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਡਿਊਟੀ, ਜੋ ਵੀ ਇੱਥੇ ਪਾਰਟੀ ਮੁਨਾਸਿਬ ਸਮਝੇਗੀ, ਉਹਦੇ ਉੱਤੇ ਪਹਿਰਾ ਜ਼ਰੂਰ ਦੇਵਾਂਗੇ ਜੀ।
ਡੈਣੀ ਸਾਹਿਬ, ਜਿਵੇਂ ਹੁਣ ਤੁਸੀਂ ਪਹਿਲਾਂ ਵੀ ਇੱਥੋਂ ਚੋਣ ਲੜੀ ਹੈ, ਜੇ ਮੰਨ ਲਓ ਪਾਰਟੀ ਤੁਹਾਨੂੰ ਟਿਕਟ ਦੇ ਦਿੰਦੀ ਹੈ, ਇੱਥੋਂ ਉਮੀਦਵਾਰ ਐਲਾਨ ਦਿੰਦੀ ਹੈ, ਤਾਂ ਡੈਣੀ ਦੇ ਮਾਈਂਡ ਦੇ ਵਿੱਚ ਕੀ ਹੈ? 9 ਵਿਧਾਨ ਸਭਾ ਹਲਕੇ ਹੈ ਫਰੀਦਕੋਟ ਲੋਕ ਸਭਾ ਦੇ ਵਿੱਚ, 9 ਵਿਧਾਨ ਸਭਾ ਹਲਕੇ ਦੇ ਲੋਕਾਂ ਵਾਸਤੇ ਮਾਈਂਡ ਦੇ ਵਿੱਚ ਕੀ ਸੋਚਿਆ, ਕੀ ਲੈ ਕੇ ਆਉਂਗੇ ਫਿਰ?
ਪਾਰਟੀ ਇੱਕ ਚੈਨਲ ਹੁੰਦਾ, ਪਾਰਟੀ ਦਾ ਆਪਣਾ ਇੱਕ ਸਿਸਟਮ ਹੁੰਦਾ ਜਿਹਦੇ ਨਾਲ ਉਹ ਜਿਹੜੀ ਪ੍ਰਕਿਰਿਆ ਹੈ ਉਹਨੂੰ ਫੋਲੋ ਕਰਦੀ ਹੈ ਉਮੀਦਵਾਰ ਦੀ ਚੋਣ ਵਾਸਤੇ। ਔਰ ਅਗਰ ਉਸ ਉਮੀਦਵਾਰ ਦੇ ਵਿੱਚ ਪਾਰਟੀ ਮੇਰਾ ਚਯਨ ਕਰਦੀ ਹੈ ਤਾਂ ਮੇਰਾ ਏਜੰਡਾ ਸ਼ੇਖ ਬਾਬਾ ਫਰੀਦ ਦੀ ਧਰਤੀ ਦੇ ਲੋਕਾਂ ਵਾਸਤੇ ਬਹੁਤ ਸਾਫ਼ ਔਰ ਕਲੀਅਰ ਹੋਏਗਾ। ਜਿਸ ਜਿਸ ਤਰੀਕੇ ਦੇ ਨਾਲ ਸਹੀ ਸਮੇਂ ਆਏਗਾ, ਉਚਿਤ ਸਮੇਂ ਆਏਗਾ, ਉਸ ਉਚਿਤ ਸਮੇਂ ਦੇ ਉੱਪਰ ਮੈਂ ਜਿਹੜਾ ਫਰੀਦਕੋਟ ਲੋਕ ਸਭਾ ਨੂੰ ਲੈ ਕੇ ਆਪਣਾ ਮੈਨੀਫੈਸਟੋ, ਆਪਣਾ ਏਜੰਡਾ ਉਹ ਜ਼ਰੂਰ ਲੋਕਾਂ ਦੇ ਨਾਲ ਉਸ ਸਮੇਂ ਤੇ ਸਹੀ ਸਮੇਂ ਤੇ ਸਾਂਝਾ ਕਰਾਂਗੇ। ਅਜੇ ਮੇਰੇ ਖਿਆਲ ਸ਼ਾਇਦ ਵਕਤ ਤੋਂ ਪਹਿਲਾਂ ਦੀ ਗੱਲ ਹੈ ਜਿਹੜੀ ਸ਼ਾਇਦ ਹਾਂ, ਅਜੇ ਜਦੋਂ ਪਾਰਟੀ ਦਾ ਕੋਈ ਫੈਸਲਾ ਆਏਗਾ।
ਟਾਈਮ ਥੋੜ੍ਹਾ ਹੀ ਰਹਿ ਗਿਆ।
ਜੇ ਜਨਾਬ Muhammad Sadiq ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਬੜੇ ਦਰਵੇਸ਼ ਗਾਇਕ ਪੰਜਾਬ ਦੇ, ਜਿਨ੍ਹਾਂ ਦੀ ਗਾਇਕੀ ਦਾ ਕਿਸੇ ਸਮੇਂ ਜਿਹੜਾ ਜਾਦੂ ਸੀ, ਪੰਜਾਬ ਦੇ ਲੋਕਾਂ ਦੇ ਸਿਰ ਚੜ੍ਹ ਕੇ ਬੋਲਿਆ ਸੀਗਾ, ਔਰ ਉਹਨਾਂ ਨੇ ਆਪਣੀ ਗਾਇਕੀ ਦਾ ਲੋਹਾ ਸਾਰੇ ਪੰਜਾਬ 'ਚ ਨਹੀਂ ਕੁੱਲ ਦੁਨੀਆ ਦੇ ਵਿੱਚ ਮਨਾਇਆ। ਸਾਡੇ ਸਤਿਕਾਰਯੋਗ ਨੇ, ਮੈਂਬਰ ਆਫ ਪਾਰਲੀਮੈਂਟ ਨੇ। ਅਜੇ ਕੋਈ ਵੀ ਗੱਲ ਸਮੇਂ ਤੋਂ ਪਹਿਲਾਂ ਮੈਂ ਸ਼ਾਇਦ ਆਪਣੇ ਮੂੰਹ ਦੇ ਵਿੱਚੋਂ ਕੱਢਾਂ ਤਾਂ ਸ਼ਾਇਦ ਮੇਰੇ ਵਾਸਤੇ ਕਿਤੇ ਨਾ ਕਿਤੇ ਉਹ ਠੀਕ ਨਹੀਂ ਹੈ, ਉਚਿਤ ਨਹੀਂ ਹੈ। ਸਹੀ ਸਮੇਂ ਆਉਣ ਤੇ ਮੈਂ ਜ਼ਰੂਰ ਆਪਣੀ ਗੱਲ
ਬਿਲਕੁਲ ਡੈਣੀ ਜੀ, ਜਿਹੜੇ ਸ਼ਬਦ ਤੁਸੀਂ Muhammad Sadiq ਵਾਸਤੇ ਬੋਲੇ ਆ, ਉਹ ਤੁਹਾਡੇ ਜਿਹੜੇ ਨੈਸ਼ਨਲ ਪੱਧਰ ਦੇ ਇੱਥੇ ਚੇਅਰਮੈਨ ਪਹੁੰਚੇ ਸੀ, ਉਹ ਵੀ ਇਹੀ ਗੱਲਾਂ ਕਰਕੇ ਗਏ ਆ।
ਜੀ। ਸੋ ਬੜੇ ਦਰਵੇਸ਼ ਸਾਥੀ ਨੇ ਸਾਡੇ ਉਹ ਸਦੀਕ ਸਾਹਿਬ, ਸਾਡੇ ਲਈ, ਮੇਰੇ ਲਈ ਤਾਂ ਉਹ ਫਾਦਰਲੀ ਫਿਗਰ ਨੇ। ਬਹੁਤ ਵੱਡਾ ਉਹਨਾਂ ਦਾ ਰੁਤਬਾ ਹੈ, ਬਹੁਤ ਵੱਡਾ ਨਾਮ ਉਹਨਾਂ ਨੇ ਪੰਜਾਬ ਦੇ ਵਿਰਸੇ ਔਰ ਸੱਭਿਆਚਾਰ ਦੇ ਵਿੱਚ ਕਮਾਇਆ, ਬੜੀ ਵੱਡੀ ਦੇਣ ਹੈ। ਸਾਡੇ ਸਤਿਕਾਰਯੋਗ ਨੇ। ਜੋ ਪਾਰਟੀ ਦਾ ਫੈਸਲਾ ਆਏਗਾ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਹੈ ਇਹਦੇ ਬਾਰੇ ਤੁਹਾਡੇ ਨਾਲ ਖੁੱਲ੍ਹ ਕੇ ਚਰਚਾ ਜਿਹੜੀ ਹੈ ਉਹ ਕਰਾਂਗੇ ਜੀ।
ਡੈਣੀ ਸਾਹਿਬ, ਲਾਸਟ ਸਵਾਲ ਆ, ਜਿਵੇਂ ਹੁਣ ਤੁਹਾਡਾ ਨੈਸ਼ਨਲ ਪੱਧਰ ਤੇ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਿਤੇ ਨਾ ਕਿਤੇ ਹੋ ਵੀ ਗਿਆ ਤੇ ਪੰਜਾਬ ਦੇ ਵਿੱਚ ਸਵਾਲ ਖੜੇ ਹੋ ਰਹੇ ਆ ਕਿ ਅਸੀਂ ਗੱਠਜੋੜ ਨਹੀਂ ਕਰਨਾਗਾ। ਜੇਕਰ ਉੱਥੇ ਤੁਹਾਡਾ ਗੱਠਜੋੜ ਹੋ ਗਿਆ, ਪੰਜਾਬ ਦੇ ਵਿੱਚ ਨਹੀਂ ਹੁੰਦਾ, ਇਸ ਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋਊਗਾ ਜਾਂ ਬੈਨੀਫਿਟ ਮਿਲੂਗਾ?
ਪਾਰਟੀ ਹਾਈ ਕਮਾਂਡ ਜੋ ਵੀ ਫੈਸਲਾ ਕਰਦੀ ਹੈ, ਬੜਾ ਸੋਚ ਸਮਝ ਕੇ, ਬੜੀ ਲੰਬੀ ਦੂਰ ਅੰਦੇਸ਼ੀ ਸੋਚ ਦੇ ਨਾਲ ਲਿਆ ਜਾਂਦਾ। ਅਗਰ ਦੂਜੀਆਂ ਸਟੇਟਾਂ ਦੇ ਵਿੱਚ ਹੋਇਆ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਲੋੜ ਵੀ ਹੈ ਕਿਤੇ ਨਾ ਕਿਤੇ ਜਿਹੜੀ ਬੀਜੇਪੀ ਦੀ ਸਰਕਾਰ ਫਿਰ ਦੇਸ਼ ਦੇ ਵਿੱਚ ਅੱਗੇ ਵੱਧਦੀ ਪਈ ਹੈ ਔਰ ਉਹਨਾਂ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਵੱਧ ਰਹੀ ਹੈ ਕਿ ਪੰਜਾਬ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਜਿਹੜਾ ਹੈ ਉਹ ਪੈਦਾ ਹੋਇਆ ਪਿਆ। ਔਰ ਹਿੰਦੁਸਤਾਨ ਦੇ ਸੰਵਿਧਾਨ ਦੇ ਨਾਲ ਨਾਲ ਜਿਹੜੀ ਅੱਜ ਉਹਨਾਂ ਦੀ ਸੋਚ ਹੈ, ਜਿਹੜੀ ਲੋਕ ਮਾਰੂ ਸੋਚ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਜੋ ਤਸ਼ੱਦਦ ਢਾਇਆ ਗਿਆ, ਉਹਨਾਂ ਨੂੰ ਰੋਕਣਾ ਜਿਹੜਾ ਹੈ ਉਹਦੇ ਵਾਸਤੇ ਗੱਠਜੋੜ ਉਹਨਾਂ ਨੇ ਆਪਣੀ ਸੋਚ ਮੁਤਾਬਕ ਕੀਤਾ। ਪੰਜਾਬ ਦੇ ਵਿੱਚ ਨਹੀਂ ਹੋਇਆ ਅਨਫੋਰਚੂਨੇਟਲੀ। ਮੈਂ ਤਾਂ ਇਹੋ ਗੱਲ ਕਹੂੰਗਾ ਵੀ ਪੰਜਾਬ 'ਚ ਜੋ ਆਮ ਆਦਮੀ ਪਾਰਟੀ ਨੇ ਇੱਕ ਗੱਲ ਕੀਤੀ ਸੀ ਬਦਲਾਵ ਦੀ, ਉਹ ਬਦਲਾਵ ਦੀ ਗੱਲ ਘੱਟ ਕੀਤੀ ਹੈ ਤੇ ਬਦਲੇ ਦੀ ਰਾਜਨੀਤੀ ਦੀ ਗੱਲ ਪੰਜਾਬ ਦੀ ਧਰਤੀ ਤੇ ਉਹਨਾਂ ਨੇ ਜ਼ਿਆਦਾ ਕੀਤੀ ਹੈ। ਜਿਸ ਤਰੀਕੇ ਦੇ ਨਾਲ ਇੱਥੋਂ ਦੇ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਨੇ ਇੱਕ ਵੰਡੇਟਾ ਪੋਲਿਟਿਕਸ, ਰਾਜਨੀਤੀ, ਸਿਆਸੀ ਰੰਜਿਸ਼ ਜਿਹੜੀ ਬਦਲਾਖੋਰੀ ਹੈ, ਉਹਦੇ ਨਾਲ ਟਾਰਗੇਟ ਕੀਤਾ, ਉਹ ਅਤੀ ਨਿੰਦਣ ਦੇ ਯੋਗ ਹੈ ਔਰ ਇਸ ਗੱਲ ਦੀ ਮੈਂ ਨਿਖੇਧੀ ਵੀ ਕਰਦਾ।
ਭਗਵੰਤ ਮਾਨ ਹਰੇਕ ਸਟੇਜ ਤੋਂ ਇਹ ਗੱਲ ਕਹਿੰਦਾ, 13-0 ਨਹੀਂ 14-0 ਹੋਣਗੀਆਂ ਚੰਡੀਗੜ੍ਹ ਸਮੇਤ।
ਨਹੀਂ, 13-0 ਨਹੀਂ, 0-13 ਜ਼ਰੂਰ ਹੋ ਸਕਦੀ ਹੈ, 0-13 ਜ਼ਰੂਰ ਹੋ ਸਕਦਾ, 13-0 ਨਹੀਂ। ਔਰ ਮੇਰੇ ਖਿਆਲ 'ਚ ਅੱਜ ਸ਼ਾਇਦ ਉਹਨਾਂ ਨੂੰ ਉਮੀਦਵਾਰ ਜਿਹੜੇ ਆ ਤਲਾਸ਼ਣ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਦਿੱਕਤ ਆ ਰਹੀ ਹੈ, ਕਾਂਗਰਸ ਪਾਰਟੀ ਦਾ ਸਹਾਰਾ ਲੈਣਾ ਪੈ ਰਿਹਾ। ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰਸ ਨੇ ਉਹਨਾਂ ਦੇ ਵਿੱਚ ਘੁਸਪੈਠ ਕਰਕੇ ਤੇ ਉਹਨਾਂ ਨੂੰ ਸ਼ਾਮਿਲ ਕਰਾ ਕੇ ਤੇ ਉਮੀਦਵਾਰ ਬਣਾ ਰਹੇ। ਅੱਜ ਉਮੀਦਵਾਰਾਂ ਦੇ ਹੱਥੋਂ ਤੰਗ ਲੱਗਦਾ ਹੱਥ ਜਿਹੜਾ ਪੰਜਾਬ ਸਰਕਾਰ ਦਾ।
ਡੈਣੀ ਸਾਹਿਬ, ਚਲੋ ਆਪਾਂ ਜਨਤਕ ਤਾਂ ਨਹੀਂ ਕਰ ਸਕਦੇ ਜਿੰਨਾ ਚਿਰ ਹਾਈ ਕਮਾਂਡ ਦਾ ਕੋਈ ਐਲਾਨ ਨਹੀਂ ਆਉਂਦਾਗਾ, ਪਰ ਅੰਦਰ ਖਾਤੇ ਜਿਹੜੇ ਤੁਹਾਡੇ ਵਰਕਰ ਤੁਹਾਡੇ ਨਾਲ ਜੁੜੇ ਨੇ ਜਾਂ ਕਿਤੇ ਨਾ ਕਿਤੇ ਫੋਨ ਤਾਂ ਆ ਰਹੇ ਹੋਣੇ ਅੰਦਰੋਂ, ਤੁਸੀਂ ਵੀ ਜੁੜੇ ਤਾਂ ਹੋਵੋਗੇ Faridkot ਹਲਕੇ ਦੇ ਲੋਕਾਂ ਨਾਲ?
ਮੇਰੇ ਸਾਰੇ ਸਤਿਕਾਰਯੋਗ ਨੇ, ਕਾਲਸ ਆਉਂਦੀਆਂ ਨੇ, ਸੁਨੇਹਾ ਹੁਣ ਨਹੀਂ ਵੀ ਹੁਣ ਵੀ ਮੈਂ ਬੜਾ ਲੰਬਾ ਸਮਾਂ ਨਹਿਰੂ ਸਾਹਿਬ ਨਾਲ ਖੜੇ ਆ, ਮੇਰੇ ਸਾਥੀ ਆ ਯੂਥ ਖੜੇ ਆ, ਬਲਕਰਨ ਹੋਣੀ ਬਾਈ, ਸਾਰੇ ਸਾਥੀ ਖੜੇ ਆ। ਮੇਰੀ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਮਦਦ ਉਦੋਂ ਉਸ ਟਾਈਮ ਤੇ ਕੀਤੀ, ਮੈਂ ਪਹਿਲਾਂ ਹੀ ਕਿਹਾ ਕਿ ਮੈਂ ਰਿਣੀ ਆ, ਸ਼ੁਕਰਗੁਜ਼ਾਰ ਆ, ਮੇਰਾ ਪਰਿਵਾਰ ਜਿਹੜਾ ਰਿਣੀ ਹੈ। ਔਰ ਤਿਆਰੀਆਂ ਫਿਰ ਹੁਣ ਪਾਰਟੀ ਨੇ ਕੀਤਾ, ਫਿਰ ਜ਼ਰੂਰ ਤਿਆਰੀਆਂ ਤੁਹਾਡੇ ਆਸ਼ੀਰਵਾਦ ਸਦਕਾ ਕਰਾਂਗੇ ਜੀ।
ਤਿਆਰੀਆਂ ਪੂਰੀਆਂ ਫਿਰ? ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸੁਖਜਿੰਦਰ ਡੈਣੀ। ਤਾਂ ਬੜਾ ਬਰੀਫਲੀ ਜਿਹੜਾ ਇਹਨਾਂ ਨੇ ਆਪ ਦਾ ਸਿਆਸੀ ਕੈਰੀਅਰ ਤੁਹਾਡੇ ਸਾਹਮਣੇ ਰੱਖਿਆ ਹੈ। ਤਾਂ ਕਿਉਂਕਿ ਆਵਾਜ਼ ਇਹਨਾਂ ਦੀ ਜ਼ਰੂਰ ਆ ਰਹੀ ਹੈ ਫਰੀਦਕੋਟ ਰਿਜ਼ਰਵ ਹਲਕੇ ਤੋਂ ਕਿਤੇ ਨਾ ਕਿਤੇ ਡੈਣੀ ਦੀ, ਕਿਉਂਕਿ ਪਹਿਲਾਂ ਵੀ ਇੱਥੋਂ ਉਮੀਦਵਾਰ ਚੋਣ ਲੜ ਚੁੱਕੇ ਨੇ, ਤਾਂ ਹੁਣ ਵੀ ਜਿਹੜਾ ਇਹਨਾਂ ਦਾ ਨਾਮ ਕਿਤੇ ਨਾ ਕਿਤੇ ਆ ਰਿਹਾ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਜੇਕਰ ਪਾਰਟੀ ਉਹਨਾਂ ਨੂੰ ਸੇਵਾ ਲਈ ਇੱਥੇ ਲਿਆਉਂਦੀ ਹੈ ਤਾਂ ਜ਼ਰੂਰ ਆਉਣਗੇ, ਤਾਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਤੇ ਜ਼ਰੂਰ ਉਹ ਖਰੇ ਵੀ ਉਤਰਨਗੇ ਤੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕਰਨੇ ਨੇ, ਲੋਕਾਂ ਵਾਸਤੇ ਕੰਮ ਕਰਨੇ ਨੇ 9 ਵਿਧਾਨ ਸਭਾ ਹਲਕਿਆਂ ਵਾਸਤੇ, ਉਹ ਮੌਕੇ ਤੇ ਹੀ ਜਿਹੜਾ ਜਨਤਕ ਕਰਨਗੇ। ਦੇਖਦੇ ਹਾਂ ਹੁਣ ਫਰੀਦਕੋਟ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦਾ ਕਿਹੜਾ ਉਮੀਦਵਾਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਹੈ ਔਰ ਉਸ ਨੂੰ ਕਾਂਗਰਸ ਪਾਰਟੀ ਦੇ ਲੋਕ ਹੈ ਇੱਥੋਂ ਜਿਤਾ ਕੇ ਭੇਜਦੇ ਆ ਜਾਂ ਨਹੀਂ, ਕਿਉਂਕਿ ਹਾਲਾਂਕਿ ਜਿਹੜੀ ਅੱਜ ਐਸਸੀ ਵਰਗ ਦੀ ਮੀਟਿੰਗ ਸੀ, ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ, ਵਰਕਰ ਪਹੁੰਚੇ ਨੇ। ਤਾਂ ਇਸ ਤੋਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਕਿ ਸਾਡੀਆਂ ਉਮੀਦਾਂ ਹੈ ਕਿ ਇੱਥੋਂ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਵੱਡੀ ਜਿੱਤ ਹਾਸਲ ਕਰੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।